ਤੇ ਭੈਣ ਭਰਾਵਾਂ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਦਾ ਆਗਾਜ਼ ਕਰਨ ਲੱਗੇ ਆ। ਵੇਖੋ ਜੀ, ਮੁੰਡੇ ਲੱਗੇ ਆ ਤੂੜੀ ਗਾਂਹ ਕਰਨ। ਪਹਿਲਾਂ ਤਾਂ ਲਿਆ ਹੂੰ ਪੱਖਾ, ਪੱਖੇ ਫਿਰ ਅਸੀਂ ਟਰਾਲੀਆਂ ਅੱਠ ਦਸ ਪਾਉਣੀਆਂ ਹੁੰਦੀਆਂ ਸੀ, ਕਿਹਾ ਚਲੋ ਇੰਨੀ ਕੀ ਧੱਕ ਦਿਆਂਗੇ ਅੱਗੇ। ਹੈਂ, ਇਹ ਦੋਵੇਂ ਇੱਧਰ ਲੱਗੇ ਆ। ਆਹ ਕਰਨ ਦਿਆ ਵੈਲਡਿੰਗ ਟਰਾਲੀ। ਹੈਂ, ਟੁੱਟ ਗਈ ਟਰਾਲੀ ਤੇ ਤੂੜੀ ਦੀ ਲਿਆਏ ਆ ਤੇ ਵੈਲਡਿੰਗ ਸੈੱਟ ਵੀ ਆਪਣਾ ਹੀ ਆਪਦਾ ਏ ਤੇ ਮੁੰਡਾ ਵੀ ਆਪਦਾ ਹੀ ਆ ਲੱਡੂ ਮਿਸਤਰੀ। ਇਹਨੂੰ ਕਿਹਾ ਵੀ ਵੈਲਡਿੰਗ ਕਰ ਲਿਆ, ਇਹਨੂੰ ਟਰਾਲੀ ਨੂੰ ਵੈਲਡਿੰਗ ਕਰੀਏ। ਇਹ ਹੁਣ ਵਿਚਾਰਾ ਵੈਲਡਿੰਗ ਕਰਨ ਡਿਆ, ਹੁੱਕ ਟੁੱਟ ਗਈ ਸੀ। ਤੇ ਇਸ ਤੋਂ ਬਾਅਦ ਚਲਾਉਣਾ ਫਿਰ ਸਾਰਾ ਕੰਮ। ਲੱਡੂ ਆ ਉੱਤੋਂ ਜੁੜੀ ਜਾਂਦਾ ਈ। ਹੈਂ, ਰਾੜਾਂ ਲੰਮੀਆਂ ਪਾ ਲਿਆ ਹਾਂ ਕਿ ਨਹੀਂ?
ਹਾਂ।
ਰਾੜਾਂ ਲੰਮੀ ਪਾ ਲਾ ਹਾਂ ਉੱਤੋਂ।
ਖਰਾਬ ਹੋ ਜਾਣੀ।
ਉਹ ਦੂਜੀ ਥਾਂ ਤੇ ਲਾ ਲਾਂਗੇ, ਖਰਾਬ ਤਾਂ ਹੋ ਜਾਣੀ ਹੈ ਫਿਰ ਉੱਤੋਂ ਜੁੜੀ ਜਾਂਦਾ ਟਰਾਲੀ ਨਾਲ। ਹੈਂ, ਕਿ ਆ ਜਾਓ ਅੱਗੇ। ਦੂਜਾ ਕਿੱਥੇ ਆ?
ਆ ਗਿਆ ਖੜਾ ਪਰਲੇ ਪਾਸੇ।
ਹਾਂ, ਆ ਗਏ ਜੀ।
ਇਹਦੇ ਕਰਕੇ ਆਉਂਦੇ।
ਤੇ ਇਹ ਤੁਹਾਨੂੰ ਕੀ ਆਂਦਾ, ਅੱਖਾਂ 'ਚ ਪੈਂਦੀ ਆ? ਹੈਂ?
ਲਾ ਦੇ, ਲਾ ਦੇ।
ਅੰਦਰ ਹੈ ਤਾਂ ਨਹੀਂ ਗੁੰਮ ਜਾ। ਚਲੋ ਲਾ ਦੋ, ਲਾ ਦੋ। ਬਲਦੇਵ, ਕੀ ਹਾਲ ਹੋ ਗਿਆ ਤੇਰਾ? ਹਾਂ, ਠੀਕ ਆ ਫਿਰ। ਲਓ ਜੀ, ਹੁਣ ਲੈ ਕੇ ਆ ਗਏ ਆ ਤੂੜੀ ਟਰਾਲੀ ਪਿੰਡ। ਕਰਨ ਜੱਟ ਚਲਾਉਂਦਾ ਟਰੈਕਟਰ ਕਰਨ, ਇਹਨੂੰ ਵੀ ਬਣਾਤਾ ਡਰਾਈਵਰ। ਕੱਲ੍ਹ ਆਣੀ ਨੂੰ ਬਣਾਇਆ, ਅੱਜ ਕਰਨ ਨੂੰ ਬਣਾਤਾ ਜੇ। ਇਥੋਂ ਡਾਲਾ ਨੀ ਲੱਗਦਾ? ਹਾਏ, ਲੱਗਦਾ ਕਿ ਨਹੀਂ ਡਾਲਾ ਤੇ ਤੋਂ?
ਲੱਗਦਾ ਜਾਊਗਾ ਇੱਕ ਪਾਸਾ ਤਾਂ।
ਹਾਂ,
ਲਾ ਦੇ ਯਾਰ ਬਸ।
ਉਹ ਉੱਤੋਂ ਧੱਕ ਕੇ ਪਾ, ਉੱਤੋਂ ਚੜ ਕੇ।
ਉੱਤੋਂ ਐ ਕੇ ਪਾ ਦੇ ਯਾਰ।
ਚੜ ਚੜ, ਹਾਂ ਪੈ ਜਾਣਾ, ਪਾ ਯਾਰ, ਪਾ ਪਾ, ਉੱਤੋਂ ਚੜ ਕੇ ਪਾ ਪਾ, ਧੱਕ ਦੇ ਹਾਲ ਲੈ। ਪੈ ਗਿਆ, ਪੈ ਗਿਆ, ਬਸ ਇੰਨਾ ਕੰਮ ਸੀ। ਕੋਈ ਹਾਲ ਨਹੀਂ, ਦੋ ਜਣੇ ਤੋਂ ਬਿਨਾਂ ਤੇਰਾ ਕੰਮ ਹੀ ਨਹੀਂ ਸੂਤਰ ਆਉਂਦਾ।
ਹੋਰ ਕੀ ਕਰੀਏ?
ਹਾਂ।
ਜਾ ਜਾ ਜਾ, ਭੱਜ ਭੱਜ। ਨਾਲ ਲੱਗ ਲੱਗ ਕੇ ਨਾ ਆ ਗੇਟ ਵਿੰਗਾ ਹੋ ਗਿਆ ਹੈ।
ਅੱਛਾ।
ਕੀ ਕਰੀਏ ਹੁਣ?
ਚੱਲ ਕਰਨ, ਕਰ ਸਟਾਰਟ।
ਇੱਕ ਵਾਰੀ ਹੋਰ ਤੂੰ ਨਾਲ ਲੱਗ ਕੇ ਬਾਰੀ ਪੱਟ ਕੇ ਬੱਲੋਂ।
ਆਇਆ, ਬੂਹਾ ਖੋਲਦਾ ਹੈ।
ਇੱਕ ਵਾਰੀ ਹੋਰ ਨਾਲ ਲੱਗ ਕੇ ਬਾਰੀ ਪੱਟ ਕੇ ਵਿੱਚ ਰੱਖਣੀ ਪੈਣੀ ਹੈ।
ਆਇਆ ਤਾਂ ਆਪਣੀਆਂ ਥੋੜੀਆਂ ਰਹਿ ਗਈਆਂ, ਪੰਜ ਦੋ ਤਿੰਨ ਹੀ ਹੋਰ ਲਿਆਉਣੀਆਂ, ਫਿਰ ਪੱਟਦੀ ਆ ਬਾਰੀ। ਹੈਂ,
ਠੀਕ ਜਾਣੀ ਦੇ ਹਿਸਾਬ ਨਾਲ ਤੂੰ ਲਵਾਉਣਾ।
ਹੁਣ ਲਾਸਟ ਕਿਹੜਾ ਰਹਿ ਗਿਆ ਸੀ ਤੇ ਲਾਸਟ ਟਰਾਲੀ ਲੈ ਕੇ ਚੱਲੇ ਆ ਤੇ ਮਸ਼ੀਨ ਨੂੰ ਪਵਾ ਚੱਲੇ ਆ ਟਰਾਲੀ ਤੇ ਸਾਡਾ ਖੜਾ ਉਹ ਟਰੈਕਟਰ।
ਨਹੀਂ ਆ ਭਰਾਵਾ।
ਲਵਾ ਲਾ। ਹੈਂ, ਲਾ ਜੀ, ਅਸੀਂ ਤਾਂ ਆਏ ਆ। ਵੇਖੋ ਮੁੰਡੇ ਸਾਰੇ ਤੇ ਮੱਝਾਂ ਚਾਰਨ। ਹੈਂ, ਸਾਰੇ ਪਿੰਡ ਦੀਆਂ ਮੱਝਾਂ ਨਾ ਇੱਥੇ ਨਿਆਈ ਚ ਹੀ ਆ।
ਆ ਮੱਝਾਂ ਚਾਰਦੇ ਪਏ ਆ। ਤੂੰ ਕੀ ਲੈਣ ਆਇਆ ਓਏ? ਤੇਰੀ ਮੱਝ ਨਹੀਂ, ਕੱਟੀ ਨਹੀਂ, ਵੱਛੀ ਨਹੀਂ, ਹੈਂ ਦਾਦਾ ਨਹੀਂ। ਓ ਕੀ ਲੈਣ ਆਇਆ ਤੂੰ? ਜਦੋਂ ਮੱਝ ਹੀ ਨਹੀਂ ਤੂੰ ਲੈਣ ਇੱਥੇ ਆਇਆ ਕਿਵੇਂ? ਪੁੱਛੋ ਇਹਨੂੰ, ਪੁੱਛ ਪੁੱਛ ਇਹਨੂੰ ਆ ਕਿਵੇਂ ਆਇਆ?
ਹੁਣ ਆਈ। ਉਹ ਕਿਵੇਂ ਆਇਆ ਯਾਰ? ਰੇੜੀ ਮੰਗਣ ਆਇਆ ਮੁੰਡੇ ਤੋਂ।
ਕਿਹੜੀ ਰੇੜੀ ਲੈ ਜਾ? ਰੇੜੀ ਸਾਡੀ ਲੈ ਜਾ, ਮੋਟਰਸਾਈਕਲ ਵਾਲੀ ਦੇ।
ਉਹ ਆਣੀ ਚਾਹੀਦੀ।
ਹਾਂ, ਗੱਡਾ ਚਾਹੀਦਾ ਈ ਗੱਡਾ? ਹਾਂ, ਉਹ ਲੈ ਜਾ।
ਕਾਲੀ ਨਹੀਂ ਕੀ ਕਹਿੰਦੀ ਖੜੀ ਆ
ਹਾਂ, ਤੇ ਉੱਥੇ ਨੇ ਮਗਰ ਤਾਂ ਖੜੀ ਆ ਆਪਣੇ, ਉਹ ਗੋਹਾ ਸੁੱਟਣ ਵਾਲਾ ਟਾਇਰ ਜੇ ਵਾਲੀ, ਉਹ ਲੈ ਜਾ ਸਾਡੀ।
ਉਹਨਾਂ ਦੀ। ਕੰਮ ਹੀ ਗਵਾਂਢ ਚ ਪਿਆ ਸੀ, ਮੈਂ ਕਿਹਾ ਇਹਨੂੰ ਦੇ।
ਤੇ ਤੂੰ ਕਿਹਦੇ ਤੋਂ ਲੈਣ ਆਇਆ?
ਮੈਂ ਇਹਦੇ ਤੋਂ।
ਤੇ ਦੇ ਦੇ ਇਹਨੂੰ ਰੇੜੀ ਓਏ।
ਏ ਆਪ ਅੱਗੋਂ ਮੰਗ ਕੇ ਲਿਆਇਆ ਮੈਂ ਫਿਰਨੀ
ਕਿਹਦੀ ਮੰਗੀ ਇਹਨੂੰ ਪੁੱਛ, ਮੇਰੀ ਆ ਉਹ ਵੀ। ਪੁੱਛ, ਦੱਸ ਕਿਹਦੀ ਆ?
ਹੈ।
ਤੁਹਾਡੀ ਆ।
ਇਹ ਹੁਣ ਕਿਹੜੀ?
ਵੇ ਪੰਗੇ ਲੈਂਦੇ ਤੁਹਾਡੇ ਮਗਰ ਲੈ ਜਾਣਾ ਝੋਟੇ ਨੇ। ਭਜਾਈ ਫਿਰਦੇ ਆ ਸਾਰੇ ਡੰਗਰ। ਕੁਝ ਆ ਖੜੀਆਂ, ਕੁਝ ਆ ਖੜੀਆਂ। ਨਾਲ ਹੀ ਸਾਡਾ ਪਿੰਡ ਆ, ਪਿੰਡ ਦੀ ਨਿਆਈ 'ਚ ਅਸੀਂ ਡੰਗਰ ਚਾਰਨ ਡਏ ਆ। ਇੱਧਰ ਸੂਰਜ ਦਾ ਮੌਸਮ ਬੜਾ ਵਧੀਆ ਹੋਇਆ ਪਿਆ, ਗਗਨ ਚੁੰਮੀ ਮੌਸਮ ਹੈ, ਬਹੁਤ ਵਧੀਆ। ਐਡਾ ਵਧੀਆ ਗਗਨ ਚੁੰਮੀ ਮੌਸਮ ਆ ਨਾ, ਨਜ਼ਾਰੇ ਆਈ ਜਾਂਦੇ ਤੇ ਨਜ਼ਾਰੇ ਜਾਈ ਜਾਂਦੇ ਆ। ਬਹੁਤ ਵਧੀਆ ਮੌਸਮ ਹੈ, ਠੰਡਾ ਠੰਡਾ। ਅੱਜ ਕੱਲ੍ਹ ਠੰਡਾ ਨਹੀਂ ਹੁੰਦਾ ਜਦੋਂ ਕਣਕਾਂ ਅਸੀਂ ਵੱਢਦੇ ਆ, ਅੱਗੇ ਤਾਂ ਭੈਣ ਚ ਪਸੀਨੇ ਜਾਂਦੇ, ਪਰ ਐਤਕੀ ਰੱਬ ਨੇ ਠੰਡਾ ਹੀ ਮੌਸਮ ਰੱਖਿਆ। ਇੱਧਰ ਦੇਖੋ ਨਿੱਕੇ ਨਿੱਕੇ ਬੱਚੇ ਨਾ ਸਿੱਟੇ ਚੁਗਦੇ ਪਏ ਆ, ਘਰਾਂ ਤੋਂ ਆਏ ਆ ਵਿਚਾਰੇ, ਖਾਣ ਪੀਣ ਜੋਗੇ ਸਿੱਟੇ ਲੈ ਕੇ ਜਾਣਗੇ ਚੁਣ ਜੋਗੇ, ਫਿਰ ਉਹਨੂੰ ਕੁੱਟਣਗੇ, ਬਣਾਉਣਗੇ, ਫਿਰ ਕੋਈ ਦੋ ਦੋ ਕਿੱਲੋ ਦਾਣੇ ਵੇਚਣਗੇ। ਹੈਂ, ਗਰੀਬੀ ਵੀ ਕੀ ਕੁਛ ਕਰਾ ਦਿੰਦੀ ਆ। ਇਹ ਬੱਚਿਆਂ ਦੀ ਖੇਡਣ ਦੀ, ਪੜ੍ਹਨ ਦੀ ਉਮਰ ਆ ਤੇ ਵਿਚਾਰੇ ਗੱਟੇ ਲੈ ਕੇ ਸਿੱਟੇ ਚੁਣਦੇ ਫਿਰਦੇ ਨਿੱਕੇ ਨਿੱਕੇ ਬੱਚੇ। ਚਲੋ ਮਹਾਰਾਜ ਹਰੇਕ ਨੂੰ ਸਾਰਾ ਰੱਜ ਰੱਜ ਕੇ ਰਿਜ਼ਕ ਦੇ, ਰੱਜ ਰੱਜ ਲੋਕ ਖਾਣ, ਗਰੀਬੀ ਨਾ ਕਿਸੇ ਤੇ ਹੋਵੇ ਸੱਚੇ ਪਾਤਸ਼ਾਹ। ਵੇਹ ਵੇਹ ਡੰਗਰਾਂ ਨਾਲ ਪੰਗੇ ਲੈਂਦੇ ਹੈਂ। ਆ ਜਵਾਕ ਨਾ ਬਾਹਲੇ ਪੰਗੇ ਲੈਂਦੇ ਆ, ਇਹ ਬਣਾਉਂਦੇ ਘੋੜੀਆਂ ਇਹਨਾਂ ਨੂੰ। ਜਦੋਂ ਲੱਤ ਬਾਂਹ ਗਈ ਨਾ ਟੋਟਾ ਤੇ ਘੋੜੀਆਂ ਐਸੀਆਂ ਬਣਨਗੀਆਂ ਜਿਹੜੀ ਯਾਦ ਪਏ ਕਰੋਗੇ। ਜਿਹੜਾ ਉੱਤੇ ਚੜਿਆ ਜੇ ਭੱਜ ਗਈਆਂ ਨਾ, ਹਿਸਾਬ ਲਾ ਲਿਆ ਜੇ। ਉੱਤੇ ਚੜਿਆ ਜੇ ਭੱਜ ਪਈਆਂ ਨਾ ਝੋਟੀਆਂ, ਉੱਤੋਂ ਉਤਰਿਆ ਨਹੀਂ ਜਾਣਾ ਛੇਤੀ।
ਆ ਇੱਕ ਤਾਂ ਡਿੱਗਿਆ ਜੇ ਝੋਟੀ ਤੋਂ ਥੱਲੇ ਪਿਆ ਜੇ, ਮੇਰਾ ਕੈਮਰਾ ਹੀ ਬੰਦ ਹੋ ਗਿਆ, ਨਹੀਂ ਵਿਖਾਉਣਾ ਸੀ ਤੁਹਾਨੂੰ। ਉਹ ਬੂਰੀ ਝੋਟੀ ਤੋਂ ਫੜਾ ਦੇਣ ਡਿੱਗਿਆ ਸੀ ਹੈਂ, ਭੱਜ ਕੇ ਫੇਰ ਹੁਣ ਚੜਨਗੇ, ਫੇਰ ਵਿਖਾਉਣੇ ਆ ਡਿੱਗਦੇ ਡੁੱਗਦੇ ਤੁਹਾਨੂੰ। ਇਹ ਉਹ ਬਹਿ ਗਿਆ ਜੇ, ਚੱਲ ਹੁਣ ਹੁਣ ਡੰਡੇ ਮਾਰੋ ਮਗਰੋਂ ਡੰਡੇ, ਹੁਣ ਭਜਾਓ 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 ਫੁੱਲ ਡੰਡਾ ਡੰਡਾ ਲੈ ਕੇ ਉੱਤੇ ਚੜ ਜਾਓ। ਵੇਖ ਕੀ ਕਰਨ ਦਾ ਜਵਾਕ ਹੈਂ, ਮੱਝਾਂ ਨੂੰ ਘੋੜੀਆਂ ਬਣਾਈ ਖੜੇ ਆਗੇ। ਉਹ ਡਿੱਗਿਆ ਡਿੱਗਿਆ, ਬਚ ਗਿਆ ਬਚ ਗਿਆ ਬਚ ਗਿਆ। ਉਹ ਇੱਕ ਹੋਰ ਬਹਿ ਗਿਆ ਜੀ ਹੁਣ। ਹੈਂ ਇਹ ਆਹ ਦੇਖੋ ਇੱਕ ਹੋਰ ਬਹਿ ਗਿਆ, ਥੋੜੇ ਦੂਰ ਆ ਤੇ ਕੈਮਰਾ ਨੇੜੇ ਕਰਕੇ ਵਿਖਾਉਣਾ ਮਾੜੀ ਜਿਹੀ, ਫਿਰ ਆਏਗੀ ਤੇ ਸਾਫ਼ ਨਹੀਂ ਵੀਡੀਓ, ਧੁੰਦਲੀ ਜਿਹੀ ਆਊਗੀ। ਡੰਡਾ ਫੇਰੋ ਡੰਡਾ। ਓ ਇਹ ਹੁਣ ਡਿੱਗੇਗਾ ਇਹ। ਨਹੀਂ ਬਚ ਗਿਆ ਬਚ ਗਿਆ, ਉਹ ਉੱਤਰ ਗਿਆ ਮਾਰ ਕੇ ਛਾਲ ਉੱਤਰ ਗਿਆ। ਆ ਚੜ ਗਿਆ ਸੀ, ਫਿਰ ਡਿੱਗ ਗਿਆ ਥੱਲੇ, ਖਿੱਚੀ ਫਿਰਦੇ ਨੂੰ ਵਿਚਾਰੀ ਨੂੰ। ਆਏ ਹੋਏ, ਇੱਕ ਤਾਂ ਬੈਠਾ ਉਹਦਾ ਉੱਤੇ ਬੂਰੀ ਦੇ ਤੇ ਇੱਕ ਕਾਲੀ ਨੂੰ ਅੱਗੇ ਅੱਗੇ ਖਿੱਚੀ ਆਉਂਦੇ ਹੈਂ। ਕੀ ਇਹਨਾਂ ਤਮਾਸ਼ਾ ਬਣਾਇਆ ਜਵਾਕਾਂ ਨੇ। ਘਰੋਂ ਆਏ ਆ ਡੰਗਰ ਚਾਰਨ, ਦੂਰ ਬੜੀ ਆ ਤਾਂ ਕਰਕੇ ਨਹੀਂ ਸਾਫ਼ ਆਉਣ ਡਿਆ ਕੈਮਰੇ 'ਚ। ਜਦੋਂ ਮੈਂ ਨੇੜੇ ਕੀਤਾ ਕੈਮਰਾ ਨਾ, ਵੇਖ ਨਾ ਝੋਟੀਆਂ ਨੂੰ ਘੋੜੀਆਂ ਬਣਾਇਆ। ਇੱਕ ਅੱਧੇ ਦੀ ਡਿੱਗ ਡੁੱਗ ਕੇ ਲੱਤ ਟੁੱਟੇਗੀ, ਫਿਰ ਸਵਾਦ ਆਏਗਾ ਇਹਨਾਂ ਨੂੰ। ਉਹ ਡੰਡਾ ਲੈਂਬੋ ਮਗਰੋਂ ਬੂਰੀ ਨੂੰ, ਡੰਡਾ ਲੈਂਬੋ ਮਗਰੋਂ ਬੂਰੀ ਨੂੰ ਡੰਡਾ। ਤਾਇਆ ਹੀ ਕਰੇ ਡੰਡਾ ਮਾਰ। ਇੱਕ ਉਤਰੇਗਾ ਤੇ ਇੱਕ ਚੜ ਜੇਗਾ। ਇਹ ਉਹ ਲੈ ਚੜ ਗਿਆ ਨਾ। ਇਹ ਨਾ ਸਾਰੇ ਰਾਹੀਂ ਕਰਦੇ ਜਾਣਾ ਘਰ ਤੱਕ। ਇੱਕ ਚੜ ਜੇਗਾ, ਇੱਕ ਉਤਰ ਜੇਗਾ, ਇੱਕ ਚੜ ਜੇਗਾ, ਇੱਕ ਉਤਰ ਜੇਗਾ। ਹਾਂ ਦੂਜੇ ਦੀ ਵਾਰੀ ਆ ਗਈ। ਇਹ ਨਹੀਂ ਫੜ ਕੇ ਹੁਣ ਤਾਂ ਲਈ ਜਾਂਦੇ ਆ, ਵਾਰੀ ਵਾਰੀ ਚੜ੍ਹਦੇ ਸੀ। ਉਹ ਬਹਿ ਗਿਆ ਜੀ, ਚੱਲ ਲਿਆ ਇਹਨੂੰ, ਕਾਲੀ ਨੂੰ ਲੈ ਆ, ਕਾਲੀ ਨੂੰ ਐ ਨੂੰ।
ਤੁਰਦੀਆਂ ਹੀ ਨਹੀਂ ਤੁਹਾਡੇ ਤੋਂ। ਬਹਿ ਗਿਆ ਜੇ ਫੇਰ। ਹੁਣ ਵੇਖਦੇ ਆ ਇਹਨੂੰ ਕੀ ਕਰਦਾ, ਭਜਾਉਂਦਾ ਨਹੀਂ ਓਏ। ਹੈਂ, ਤੇ ਪਾਈ ਪੰਜ ਸੱਤ ਟਰਾਲੀਆਂ ਤੂੜੀ ਦੀਆਂ ਤੇ ਆ ਲਿਆਈ ਧੱਕਣ ਵਾਸਤੇ। ਹਾਂ, ਦੱਸੋ ਪ੍ਰਧਾਨ ਜੀ, ਤੁਸੀਂ ਕੀ ਆਂਦੇ ਸਾਹਿਬ ਜੀ? ਚੱਲੇ ਛੱਡਣ? ਛੱਡਣ ਚੱਲੇ ਜੇ ਜਾਂ ਛੱਡ ਆਓ? ਅੱਛਾ ਓਏ, ਆ ਮਗਰ ਨਾ ਵੱਜੀ, ਆ ਜਾ। ਛੱਡਿਆ ਛੱਡਿਆ, ਚੱਲ ਚਲੋ ਲੈ ਜਾਓ ਇਹਨੂੰ। ਲਓ ਜੀ, ਹੁਣ ਛੱਡਣ ਚੱਲੇ ਆ ਅਸੀਂ ਇਹਨੂੰ ਕੱਟਿਆਂ ਵਾਲੀ। ਤੇ ਬਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਾਇਕ, ਕਮੈਂਟ, ਸ਼ੇਅਰ ਕਰੋ। ਸੌਦਾ ਫੜੋ। ਆ ਲਓ ਜੀ, ਬਲਦੇਵ ਨੂੰ ਸੱਦਣ ਆਇਆ ਮੈਂ ਹੈਂ, ਤੇ ਗੁੱਡੀਆਂ ਫੜਨ ਡਈਆਂ ਸੌਦਾ। ਵਧੀਆ ਵਧੀਆ, ਤੂੰ ਸੁਣਾ?
ਬਾਬੇ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਹੋਰ ਕਿਵੇਂ ਆ?
ਬਸ ਠੀਕ ਹੈ। ਮਗਰ ਸਹੀ ਨਹੀਂ, ਬਸ ਉਹ ਸਹੀ ਹੈ।
ਇਹ ਉਤਰਦਾ ਨਹੀਂ ਪਿਆ ਯਾਰ ਮਗਰੋਂ।
ਵੀਡੀਓ ਬਣਾਉਣੀ ਜਾਂਦੀ।
ਹੋਰ ਬਣਾ ਦਾਂ?
ਬਣਾ ਦੇ।
ਚੱਲ ਉੱਤਰ ਥੱਲੇ।
ਅੱਲਾ ਦੱਸੇ ਕਿਵੇਂ ਹੈ?
ਚੱਲ ਚੱਲ, ਇਧਰ ਨੱਚਦਾ ਹੀ ਹੋਣਾ।
ਚਾਹ ਕੇ ਨਹੀਂ ਚਾਹ ਚਲਾਏ, ਚਾਹ ਚਲਾਏ ਕਿਤੇ।
ਹਾਂ,
ਤਾਂ ਇਹ ਕੀਤਾ ਬਣਾ ਚਾਹ।
ਤੂੜੀ ਲਵਾਈ ਅੱਜ ਇਹਨੂੰ, ਜਹਾਜ਼ ਬਣਿਆ ਫਿਰਦਾ ਹੀ ਹੈ।
ਹਾਂ, ਤਾਂ ਚਾਹ ਤਾਂ ਤਾਂ ਕਰੇ।
ਵੇ ਬਾਏ ਬਾਏ ਕਰੀ ਜਾਂਦਾ ਈ।
ਹਾਂ, ਓਕੇ ਬਾਏ।
ਚੱਲ ਠੀਕ ਹੈ, ਚੰਗਾ, ਓਕੇ।
ਦਫਾ ਦੇਖ ਕਰੇ।